ਭਰਾ, ਚੱਕਰ ਪਤਾ ਕੀ ਆ? ਕਹਿੰਦਾ ਕਿੱਦਾਂ ਦਿਲ ਕਰਦਾ ਲਾਈਵ ਹੋਣ ਨੂੰ, ਮੈਂ ਆਉਣਾ ਹੀ ਨਹੀਂ ਸੀਗਾ। ਕੰਮ ਕੰਮ ਹੀ ਆ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਦੋਂ ਨਾ ਬੰਦਾ ਪ੍ਰੋਫੈਸ਼ਨ ਦੇ ਵਿੱਚ ਆ ਗਿਆ ਕਿਸੇ ਦੇ ਵਿੱਚ, ਠੀਕ ਆ, ਤਾਂ ਉਹ ਬੰਦੇ ਨੂੰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ।
ਇਹ ਹੈ ਤੁਹਾਡੇ ਸੋ ਕੋਲਡ ਨੀਡੀ ਪਰਸਨ, ਜਿਨ੍ਹਾਂ ਨੇ ਲੋਕਾਂ ਦੇ ਪੈਸਿਆਂ ਨਾਲ ਆਪਣੀ ਕੋਈ ਜ਼ਰੂਰਤ ਪੂਰੀ ਕੀਤੀ ਹੈ, ਇਲਾਜ ਕਰਵਾਇਆ। ਇਹ ਹੈਗੇ ਨਿਮਾਣੇ ਲੋਕ, ਵਿਚਾਰੀਆਂ ਭੈਣਾਂ ਜਿਨ੍ਹਾਂ ਨੇ ਸਾਰੀ ਉਮਰ ਆਪ ਸ਼ਾਇਦ ਕੋਈ ਹੱਥ ਹੀ ਨਹੀਂ ਲਾਇਆ, ਕੋਈ ਸੇਵਿੰਗ ਹੀ ਨਹੀਂ ਕੀਤੀ, ਪੈਸੇ ਲਏ ਹੈ। ਦੱਸੋ, ਤੁਸੀਂ ਇੱਥੇ ਡੋਨੇਸ਼ਨ ਇਕੱਠੀਆਂ ਕਰਕੇ ਜੇ ਕਿਸੇ ਦੀ ਟੁੱਟੀ ਛੱਤ ਪਵਾ ਸਕਦੇ ਹੋ ਤੇ ਮੀਨੂ ਸੀਰਾ ਦਾ ਜੇ ਕਿਸੇ ਨੇ ਘਰ ਪਵਾ ਕੇ ਦਿੱਤਾ, ਫਿਰ ਉਹ ਵੀ ਜਾਇਜ਼ ਹੈ। ਸਮਝ ਗਏ? ਮੀਨੂ ਸੀਰਾ ਨੇ ਅੱਜ ਤੱਕ, ਮੈਂ ਫਿਰ ਕਹਿ ਰਹੀ, ਮੈਂ ਮੀਨੂ ਸੀਰਾ ਦੇ ਬਿਲਕੁਲ ਸਾਈਡ ਨਹੀਂ ਹੈ। ਹਾਂਜੀ, ਦੇਖ ਲਿਆ, ਇਹੋ ਜਿਹੇ ਲੋਕੀ ਸੇਵਾ ਪਹਿਲਾਂ ਮੰਗਦੇ ਆ, ਆ ਕੇ ਜੇ ਉਸ ਚੀਜ਼ ਤੇ ਮਾੜੇ ਮੋਟੇ ਸਵਾਲ ਖੜੇ ਹੁੰਦੇ ਹੈਗੇ ਆ, ਜਿਹੜੇ ਕਿ ਸਾਡੇ ਵੱਲੋਂ ਨਹੀਂ ਕੀਤੇ ਗਏ, ਠੀਕ ਹੈ, ਤੇ ਉਹਨਾਂ ਤੇ ਕਮੈਂਟਬਾਜ਼ੀ ਕਿਸ ਤਰ੍ਹਾਂ ਦੀ ਹੋ ਰਹੀ ਹੈ, ਲੋਕਾਂ ਨੂੰ ਕੁੱਤੇ ਬਿੱਲੇ ਦੱਸਿਆ ਜਾ ਰਿਹਾ ਹੈ। ਇਹ ਹੈ ਉਹ ਮਜਬੂਰ ਲੇਡੀਜ਼।
ਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਤੁਹਾਨੂੰ ਪਤਾ ਲੱਗਿਆ ਮੈਂ ਡਰ ਗਈ ਰੋਮੀ ਭਾਜੀ ਤੋਂ, ਮੈਂ ਡਰ ਗਈ। ਤੇ ਇੱਕ ਗੱਲ ਤੁਹਾਨੂੰ ਹੋਰ ਪਤਾ ਲੱਗੀ, ਮੈਂ ਹੀ ਐਸ ਟੂ ਆਰ ਟੂ ਆ ਤੇ ਮੈਂ ਹੀ ਗੋਡਫਾਦਰ ਵੀ ਆ। ਵਾਓ, ਮੈਂ ਇੰਨੀ ਟੈਲੈਂਟਡ ਆ, ਮੈਨੂੰ ਪਤਾ ਵੀ ਨਹੀਂ ਸੀ, ਠੀਕ ਹੈ। ਤੇ ਜਿਹੜੇ ਮੈਨੂੰ ਕਮੈਂਟਾਂ 'ਚ ਧਮਕੀਆਂ ਦੇ ਰਹੇ ਆ ਵੀ ਅਸੀਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਗੱਲ ਕਰਾਂਗੇ, ਇਹ ਉਹ, ਤੇਰੇ ਦੋ ਚੈਨਲ ਹੋਰ ਹੈ ਜਿਨ੍ਹਾਂ ਤੇ ਤੂੰ ਗਾਲਾਂ ਕੱਢ ਕੇ ਵੀਡੀਓ ਪਾਨੀ ਹੈ, ਠੀਕ ਹੈ। ਇਸ ਮੁੱਦੇ ਨੂੰ ਲੈ ਕੇ ਆਪਾਂ ਲਾਈਵ ਕੀਤਾ ਹੈਗਾ, ਜਿਨ੍ਹਾਂ ਨੇ ਉਹ ਲਾਈਵ ਨਹੀਂ ਦੇਖਿਆ ਤੁਸੀਂ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਹੁਣ ਤੇ ਹੁਣ ਮੈਨੂੰ ਲੱਗੇ ਹੋਏ ਲੋਕੀ ਕਮੈਂਟਾਂ ਦੇ ਵਿੱਚ, ਤੁਸੀਂ ਰੋਮੀ ਤੇ ਬੋਲੋ, ਅਮਰਤਾ ਤੇ ਬੋਲਿਆ ਸੀ, ਕਿਉਂ ਰੋਮੀ ਤੋਂ ਤੁਸੀਂ ਡਰ ਗਏ? ਅਰੇ ਮੈਂ ਕਿਉਂ ਡਰੂੰਗੀ, ਪਹਿਲਾਂ ਮੈਨੂੰ ਇਹ ਦੱਸੋ। ਜਿਹੜੀ ਗੱਲ ਗਲਤ ਹੈ ਉਹਨੂੰ ਗਲਤ ਹੀ ਕਿਹਾ ਜਾਊਗਾ। ਰਿੰਪਲ ਦੀਆਂ ਤੇ ਜੱਟ ਵੈਬ ਦੀਆਂ ਵੀਡੀਓਜ਼ ਤੁਸੀਂ ਦੇਖੀਆਂ ਹੀ ਹੋਣੀਆਂ, ਜਿਹਦੇ ਵਿੱਚ ਇੱਕ ਚੈਟ ਲਗਾਈ ਗਈ ਕਿਸੇ ਕੁੜੀ ਦੇ ਨਾਲ ਜੋ ਹੋਈ ਸੀ, ਠੀਕ ਹੈ। ਤਾਂ ਪੰਜਵੇਂ ਛੇਵੇਂ ਦਿਨ ਰੋਮੀ ਵੱਲੋਂ ਉਸ ਕੁੜੀ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਗਈ, ਜਿੱਦਾਂ ਕਿ ਉਹਨਾਂ ਨੇ ਕਿਹਾ ਇਹ ਚੀਜ਼ ਗਲਤ ਹੈ, ਮੈਂ ਵੀ ਐਗਰੀ ਕਰਦੀ ਹਾਂ ਉਹਨਾਂ ਦੇ ਨਾਲ। ਕਿਸੇ ਸਬਸਕ੍ਰਾਈਬਰ ਤੋਂ ਪੈਸੇ ਮੰਗਣਾ ਸੌ ਪਰਸੈਂਟ ਨਹੀਂ, ਦੋ ਸੌ ਪਰਸੈਂਟ ਗਲਤ ਹੈ, ਹਜ਼ਾਰ ਪਰਸੈਂਟ ਗਲਤ ਹੈ, ਨਹੀਂ ਮੰਗਣੇ ਚਾਹੀਦੇ, ਠੀਕ ਹੈ। ਤਾਂ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਸ ਤੋਂ ਇਲਾਵਾ ਵੀ ਗੱਲਾਂ ਹੋਰ ਬੋਲਣ ਵਾਲੀਆਂ ਜਿੱਥੇ ਮੁੱਦਾ ਚੱਕਿਆ ਜਾਣਾ ਚਾਹੀਦਾ ਸੀ, ਉਹ ਚੱਕਿਆ ਨਹੀਂ ਗਿਆ ਹੈਗਾ। ਉਹ ਤੇ ਚਲੋ ਕੋਈ ਨਹੀਂ, ਹੁਣ ਮੈਂ ਗੱਲ ਕਰ ਲੈਣੀ ਹੈਗੀ ਆ। ਸੈਕੰਡ ਥਿੰਗ is that ਵੀ ਹੁਣ ਮੰਨ ਲਓ ਕੁੜੀ ਨੇ ਭਰਾ ਬਣਾਇਆ ਸੀ, ਓਕੇ, ਰੋਮੀ ਨੂੰ ਤੇ ਹਰਪ੍ਰੀਤ ਨੂੰ ਭਰਾ ਬਣਾਇਆ ਸੀ, ਉਹਨਾਂ ਨੇ ਤੇਰੇ ਤੋਂ ਪੈਸੇ ਮੰਗੇ, ਤੇਰੇ ਕੋਲ ਨਹੀਂ ਸੀ, ਤੂੰ ਨਹੀਂ ਦਿੱਤੇ, ਗੱਲ ਖਤਮ। ਤੂੰ ਫਿਰ ਕਿਹੋ ਜਿਹਾ ਭਰਾ ਬਣਾਇਆ ਸੀ ਜਿਹੜੇ ਉਹਨਾਂ ਦੀ ਚੈਟਾਂ ਲੀਕ ਕਰਤੀਆਂ? ਦੱਸੀ ਮੈਨੂੰ ਜ਼ਰਾ। ਜਾਂ ਫਿਰ ਤੈਨੂੰ ਕੋਈ ਉਹਨਾਂ ਨੇ ਅਜਿਹੀ ਗੱਲ ਕਹਿਤੀ ਸੀ, ਤੈਨੂੰ ਉਹ ਚੁੱਭ ਗਈ, ਠੀਕ ਹੈ, ਤਾਂ ਤੂੰ ਚੈਟਾਂ ਲੀਕ ਕੀਤੀਆਂ? ਦੱਸੋ, ਮਹੀਨਾ ਡੇਢ ਹੋਇਆ ਨਹੀਂ ਤੈਨੂੰ ਕਿਸੇ ਦੀਆਂ ਵੀਡੀਓਜ਼ ਦੇਖਦੇ ਨੂੰ, ਤੇ ਉਹ ਤੂੰ ਉਹਨਾਂ ਨਾਲ ਭਰਾ ਵੀ ਬਣਾ ਲਿਆ, ਠੀਕ ਹੈ, ਔਰ ਵੀਡੀਓ ਕਾਲਸ ਤੇ ਗੱਲਾਂ ਵੀ ਕਰਨ ਲੱਗੀ, ਕਾਲਸ ਤੇ ਗੱਲਾਂ ਵੀ ਕਰਨ ਲੱਗੀ। ਕਿਉਂ? ਉਹਨਾਂ ਨੇ ਜਿਹੜੇ ਪੈਸਿਆਂ ਦੀ ਡਿਮਾਂਡ ਕੀਤੀ ਰੋਮੀ ਨੇ, ਠੀਕ ਹੈ, ਰੋਮੀ ਨੇ ਜਿਹੜੇ ਪੈਸਿਆਂ ਦੀ ਡਿਮਾਂਡ ਕੀਤੀ ਉਹ ਤਾਂ ਗਲਤ ਹੈ, ਨਹੀਂ ਕਰਨੀ ਚਾਹੀਦੀ, ਸੌ ਪਰਸੈਂਟ ਗਲਤ ਹੈ, ਆਪਣੀ ਇਮੇਜ ਹੀ ਖਰਾਬ ਹੁੰਦੀ ਹੈ। ਹੁਣ ਇਹਦੇ ਨਾਲ ਫਰਕ ਕੀ ਪਿਆ? ਬਾਕੀ ਚੀਜ਼ਾਂ ਤੇ ਵੀ ਸਵਾਲ ਉੱਠਣ ਲੱਗੇ, ਉਹਨਾਂ ਦੀ ਸੇਵਾ ਤੇ ਵੀ ਸਵਾਲ ਉੱਠਣ ਲੱਗੇ, ਜਦ ਕਿ ਮੇਰੇ ਹਿਸਾਬ ਨਾਲ ਕਿਸੇ ਰੋਸਟਰ ਨੇ ਸਵਾਲ ਨਹੀਂ ਉਠਾਏ ਉਹਨਾਂ ਦੀ ਸੇਵਾ ਤੇ, ਲੇਕਿਨ ਪਬਲਿਕ ਪਬਲਿਕ ਸੇਵਾ ਤੇ ਵੀ ਸਵਾਲ ਚੱਕਣ ਲੱਗੀ ਵੀ ਇਹ ਚੋਰ ਹੈਗੇ ਐ, ਇਹ ਫਿਫਟੀ ਫਿਫਟੀ ਕਰਦੇ ਹੋਣੇ ਐ, ਠੀਕ ਹੈ, ਵੀ ਸੇਵਾ ਇੰਨੇ ਦੀ ਕਰਦੇ ਨਹੀਂ ਹੋਣੇ ਜਿੰਨੇ ਪੈਸੇ ਇਕੱਠੇ ਕਰ ਲੈਂਦੇ ਐ, ਇਹ ਉਹ, ਹੈਨਾ। ਤੇ ਉਹਨਾਂ ਨੇ ਕਿਹਾ ਵੀ ਚਾਹੇ ਸਾਡੇ ਕੋਲ ਸਟੇਟਮੈਂਟਸ ਲੈਣੀਆਂ ਹੈਗੀਆਂ ਉਹ ਲੈ ਲਓ। ਉਹ ਗੱਲਾਂ ਸਾਰੀਆਂ ਤੁਹਾਡੇ ਸਾਹਮਣੇ ਹੀ ਹੈਗੀਆਂ। ਹੁਣ ਰੈਗੂਲਰ ਬੇਸ ਤੇ ਕੀ ਹੋ ਰਿਹਾ ਵੀ ਹਰਪ੍ਰੀਤ ਤੇ ਗੁਰਪ੍ਰੀਤ, ਠੀਕ ਹੈ, ਲਾਈਵ ਆ ਰਹੇ ਹੈ ਤੇ ਉਸ ਚੀਜ਼ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਇੱਕ ਇੱਕ ਹੋਰ ਚੀਜ਼ ਹਰਪ੍ਰੀਤ, ਜਿਹੜੇ ਕਹਿੰਦੇ ਨਾ ਤਿੰਨ ਦਿਨ ਦੀ ਸਬਸਕ੍ਰਾਈਬਰ ਤੋਂ ਮੰਗੇ ਕਿਉਂ?
ਹੂੰ।
ਉਹ ਤਿੰਨ ਦਿਨ ਦੀ ਸਬਸਕ੍ਰਾਈਬਰ ਦੂਜੇ ਦਿਨ, ਤੀਜੇ ਦਿਨ ਵੀ ਨਹੀਂ, ਦੂਜੇ ਦਿਨ ਆਫਰ ਕਰ ਸਕਦੀ ਆ, ਵੀਰੇ ਮੈਂ ਤੁਹਾਡੇ ਵਾਸਤੇ ਜੈਕਟ ਭੇਜਾਂ, ਵੀਰੇ ਮੈਂ ਤੁਹਾਡੇ ਵਾਸਤੇ ਸ਼ੂਜ਼ ਭੇਜਾਂ।
ਹੂੰ ਗੁਰਪ੍ਰੀਤ, ਪਹਿਲੇ ਦਿਨ ਸਪਾਂਸਰ ਚੈਟ 'ਚ ਪਿਆ ਵਾ, ਉਹ ਕੱਢ ਦੇਣਾ।
ਉਹ ਸਹੀ ਆ ਹਨਾ? ਆਹੋ, ਕੱਢ ਦੀ, ਕੱਢ ਦੀ, ਕੱਢ ਦੀ, ਕੱਢ ਦੇ, ਕੱਢ ਦੇ।
ਉਹ ਕਿਹੜਾ ਉਹ ਕਿਹੜਾ ਚੈਟ ਰੀਡ ਕਰ ਦੂਗੀ?
ਆਹੋ ਆਹੋ।
ਚੈਟ 'ਚ ਪਿਆ ਵਾ, ਮੈਂ ਤੁਹਾਨੂੰ ਤਿੰਨਾਂ ਨੂੰ ਸਪਾਂਸਰ ਕਰਦੀ ਆ।
ਹੂੰ
ਭੈਣ ਤਾਂ ਮੇਰੀ ਸੀ, ਇਹਨਾਂ ਨੂੰ ਕਾਹਤੋਂ ਸਪਾਂਸਰ ਕਰੂਗੀ? ਓਏ ਮੇਰੀ ਭੈਣ ਆ ਉਹ, ਤੁਸੀਂ ਕਿਵੇਂ ਸਪਾਂਸਰ ਹੋਵੋਗੇ?
ਇਹ ਤਾਂ ਭਰਾ ਤੇਰੀ ਭੈਣ ਨੂੰ ਪਤਾ ਹੋਵੇ, ਮੈਨੂੰ ਕਿਉਂ ਪੈਣ ਡਿਆ? ਯਾਰ ਵੀਰ ਜੀ ਮੈਂ ਮੈਂ
ਨਹੀਂ ਜੀ, ਇਦਾਂ ਇਦਾਂ ਉਹ ਸਾਡੀ ਭੈਣ ਬਣੀ ਹੋਈ ਸੀ, ਫਿਰ ਕੀ ਹੋ ਗਿਆ ਜੇ ਉਧਾਰ ਮੰਗ ਲਏ? ਅੱਛਾ, ਫਿਰ ਕੀ ਹੋ ਗਿਆ ਜੇ ਉਧਾਰ ਮੰਗ ਲਏ? ਇਹ 'ਚ ਕੋਈ ਛੋਟੀ ਗੱਲ ਨਹੀਂ ਹੈਗੀ, ਉਹ ਵੀ ਕਿਸੇ ਰੈਂਡਮ ਕੁੜੀ ਤੋਂ, ਸਬਸਕ੍ਰਾਈਬਰ ਤੋਂ। ਦੱਸੋ ਮੈਨੂੰ, ਉਧਾਰ ਬੰਦਾ ਕਿੱਥੋਂ ਮੰਗਦਾ? ਠੀਕ ਹੈ, ਜਿਹੜੇ ਆਪਣੇ ਨਾਲ ਦੇ ਯਾਰ ਦੋਸਤ ਹੋਣ, ਰਿਸ਼ਤੇਦਾਰ, ਭੈਣ ਭਰਾ, ਜੇ ਆਂਢ ਗੁਆਂਢ 'ਚ ਕਿਸੇ ਨਾਲ ਪਿਆਰ ਹੈਗਾ ਉਹਦੇ ਤੋਂ। ਤੇ ਮੋਰ ਓਵਰ, ਠੀਕ ਹੈ, ਤੁਸੀਂ ਐਕਸਕਿਊਜ਼ ਕੀ ਦੇ ਰਹੇ ਹੋ ਵੀ ਇੱਕੀ ਤਰੀਕ ਨੂੰ ਪੇਮੈਂਟ ਆਣੀ ਸੀ YouTube ਦੀ, ਤਾਂ ਕਿਸੇ ਕਾਰਨਾਂ ਕਰਕੇ ਡਿਲੇ ਹੋ ਗਈ। It means ਕਿ ਤੁਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਹੋਰ ਕੋਈ ਕੰਮ ਨਹੀਂ ਕਰਦੇ, ਤੁਸੀਂ ਵੀ ਵਾਈ ਟੀ ਦੀ ਪੇਮੈਂਟ ਤੇ ਡਿਪੈਂਡ ਹੋ, ਇਹੀ ਕਹਿ ਸਕਦੇ ਹਾਂ ਫਿਰ, ਠੀਕ ਹੈ। ਜਾਂ ਫਿਰ ਤੁਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਇਹੋ ਜਿਹਾ ਕੋਈ ਰਿਲੇਸ਼ਨ ਨਹੀਂ ਬਣਾਇਆ ਹੋਇਆ, ਠੀਕ ਹੈ, ਜਿਹਦੇ ਤੋਂ ਤੁਸੀਂ ਵੇਲੇ ਕੁ ਵੇਲੇ ਫੜ ਸਕੋ। ਫੜਨ ਦੀ ਲੋੜ ਹੀ ਕਿਉਂ ਪਵੇ? ਠੀਕ ਹੈ, ਇੰਨੀ ਕੁ ਉਮਰ ਤੱਕ, ਜਿੰਨੀ ਕੁ ਰੋਮੀ ਬਾਈ ਦੀ ਉਮਰ ਹੈਗੀ ਹੈ, ਸੈਂਤੀ ਅਠੱਤੀ ਸਾਲ ਦੀ, ਠੀਕ ਹੈ, ਮੈਂ ਉਹਨਾਂ ਦੇ ਲਾਈਵ ਦੇ ਵਿੱਚ ਹੀ ਸੁਣਿਆ ਸੀ, ਤਾਂ ਮਤਲਬ ਇੰਨੀ ਕੁ ਉਮਰ ਤੱਕ ਤਾਂ ਬੰਦਾ ਸੇਵਿੰਗ ਸੁਵਿੰਗ ਕਰਕੇ ਬਹਿ ਜਾਂਦਾ, ਠੀਕ ਹੈ। ਹਜੇ ਮਤਲਬ ਕੋਈ ਇੰਨੀਆਂ ਜ਼ਿੰਮੇਵਾਰੀਆਂ ਵੀ ਨਹੀਂ ਮਤਲਬ ਵੱਡੀਆਂ ਹੋਣੀਆਂ ਇਹਨਾਂ ਤੇ, ਜੋ ਮੈਨੂੰ ਲੱਗਦਾ ਹੈਗਾ, ਤਾਂ ਮਤਲਬ ਕਿਉਂ ਮੰਗਣ ਦੀ ਲੋੜ ਪਈ? ਔਰ ਉਤੋਂ ਤੁਸੀਂ ਉਸ ਚੀਜ਼ ਨੂੰ ਡਿਫੈਂਡ ਕਰ ਰਹੇ ਹੋ। ਭਾਜੀ, ਤੁਸੀਂ ਇੱਥੇ ਗਲਤ ਹੋ, ਤੁਸੀਂ ਡਿਫੈਂਡਿੰਗ ਮੋਡ ਦੇ ਵਿੱਚ ਚਲੇ ਗਏ ਵੀ ਨਹੀਂ ਮੈਂ ਦਿਸ, ਮੈਂ ਦੈਟ, ਇਹ ਉਹ। ਪਹਿਲੀ ਗੱਲ ਤਾਂ ਉਹ ਕੁੜੀ ਨੂੰ ਹੀ ਗੱਲਾਂ ਬਾਹਰ ਨਹੀਂ ਕੱਢਣੀਆਂ ਚਾਹੀਦੀਆਂ ਸੀ। ਤੁਸੀਂ ਮੰਗੇ, ਉਹਨਾਂ ਨੇ ਨਹੀਂ ਦਿੱਤੇ, ਗੱਲ ਖਤਮ। ਉਹ ਕਾਹਦੀ ਭੈਣ ਹੈ? ਦੇਖ ਲਿਆ ਫਿਰ ਆਨਲਾਈਨ ਭੈਣ ਬਣਾ ਕੇ। ਓਕੇ, ਹੁਣ ਇੱਥੇ ਆ ਜਾਂਦੇ ਗੁਰਪ੍ਰੀਤ ਤੇ ਹਰਪ੍ਰੀਤ ਤੇ। ਹਰਪ੍ਰੀਤ ਤੇ ਗੁਰਪ੍ਰੀਤ ਵੀ ਡਿਫੈਂਡ ਕਰਨ ਲੱਗੇ ਹੋਏ ਆ, ਦਿਸ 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 ਵੀ ਆਹ ਉਹਦੀ ਚੈਟ ਹੈ, ਉਹ ਜੈਕਟਾਂ ਲਈ ਆਫਰ ਕਰ ਰਹੀ ਸੀ, ਸ਼ੂਜ਼ ਲਈ ਆਫਰ ਕਰ ਰਹੀ ਸੀ। ਹੁਣ ਜੈਕਟਾਂ ਲਈ, ਸ਼ੂਜ਼ ਲਈ ਆਫਰ ਕਰ ਰਹੀ ਸੀ ਤੇ ਇਹਦਾ ਮਤਲਬ ਕਿਸੇ ਜੈਕਟ ਨਹੀਂ ਲੈਣੀ ਜਾਂ ਸ਼ੂਜ਼ ਨਹੀਂ ਲੈਣੇ, ਕੀ ਉਹਨੂੰ ਕਵਾਂਗੇ ਉਹਦੇ ਪੈਸੇ ਕੈਸ਼ ਦੇ ਦੇ? ਨਹੀਂ ਚੰਗਾ ਲੱਗਦਾ ਵੀਰੇ, ਠੀਕ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਗਲਤ ਹੈਗਾ, ਸਮਝਦੇ ਤੁਸੀਂ ਮੇਰੀ ਗੱਲ? ਠੀਕ ਹੈ, ਜੇ ਇਹ ਚੀਜ਼ ਸੋਸ਼ਲ ਮੀਡੀਆ ਤੇ ਨਾ ਆਈ ਹੁੰਦੀ, ਪਰਸਨਲ ਲੈਵਲ ਤੇ ਹੁੰਦੀ, ਤਾਂ ਮੈਂ ਪਰਸਨਲੀ ਤੁਹਾਨੂੰ ਕਾਲ ਕਰਕੇ ਚੀਜ਼ ਸਮਝਾਣੀ ਸੀ। ਓਕੇ, ਤਾਂ ਹੁਣ ਇੱਕ ਰਿਕਾਰਡਿੰਗ ਜਿਹੜੀ ਪਾਈ ਹੈਗੀ ਹੈ, ਜੱਟ ਵੈਬ ਨੇ ਪਾਈ ਹੈਗੀ ਹੈ, ਆ ਪਹਿਲਾਂ ਦੇਖਿਓ ਜ਼ਰਾ।
ਅਸੀਂ ਉਸ ਚੀਜ਼ ਤੇ ਗੱਲ ਕਰਾਂਗੇ, ਪਰ ਇਦਾਂ ਤਾਂ ਨਾ ਕਰੋ ਨਾ ਯਾਰ ਵੀ ਹਰਪ੍ਰੀਤ ਕੁੜੀਆਂ ਦੇ ਨਾਲ ਕਿੱਦਾਂ ਗੱਲ ਕਰਦਾ ਇਹ ਵੀ ਤੁਹਾਨੂੰ ਦੱਸ ਦਾਂਗੇ।
ਹੂੰ ਹੂੰ
ਉਹ ਉਹ ਚੀਜ਼ ਗਲਤ ਆ ਹਨਾ, ਉਹਦੇ ਫਿਰ ਕਰੈਕਟਰ ਤੇ ਆ ਜਾਂਦੀ ਆ।
ਹੂੰ।
ਕੱਲ੍ਹ ਨੂੰ ਉਹਨੇ ਵਿਆਹ ਕਰਾਉਣਾ, ਸੌ ਚੀਜ਼ਾਂ ਨੇ, ਉਹਨੇ ਇਹੋ ਜਿਹਾ ਕੁਝ ਕਰਿਆ ਨਹੀਂਗਾ, ਉਹਨੂੰ ਪਤਾ ਜੇ ਉਹਦੇ ਮਨ 'ਚ ਚੋਰ ਹੋਊਗਾ ਉਹ ਭੱਜੂਗਾ ਇਸ ਚੀਜ਼ ਤੋਂ।
ਆ।
ਹਾਂਜੀ।
ਠੀਕ ਆ, ਪਰ ਸਾਡੇ ਬਹੁਤ ਸਬਸਕ੍ਰਾਈਬਰ ਆ ਮੇਰੇ ਆਪਣੇ ਭਰਾ ਵਾ ਜਿਹੜੇ, ਕੁੜੀਆਂ ਨਾਲ ਮੈਂ ਅਸੀਂ ਕਰਦੇ ਹੀ ਨਹੀਂ ਗੱਲ, ਕਿਉਂਕਿ ਸੁੱਖ ਬਾਈ ਟਾਈਮ ਬਹੁਤ ਮਾੜਾ ਵਾ।
ਹਾਂਜੀ ਹਾਂਜੀ।
ਭੈਣ ਤੇ ਭੈਣ ਭੈਣ ਕਹੀ ਜਾ ਭਾਵੇਂ, ਨਾਲੇ ਬਾਅਦ ਚ ਅਗਲੀ ਨੇ ਵੀ ਕਹਿ ਦੇਣਾ ਮੈਨੂੰ ਫੋਨ ਲਾਉਂਦਾ ਸੀਗਾ।
ਹਾਂਜੀ। ਹਾਂਜੀ।
ਬਾਕੀ ਭਰਾਵਾ ਆਪਾਂ ਵਿਆਹੇ ਵਰੇ ਬੰਦੇ ਆ, ਆਪਾਂ ਨੂੰ ਨਹੀਂ ਲੋੜ ਰਹਿੰਦੀਆਂ ਇਹ ਚੀਜ਼ਾਂ।
ਹਾਂ, ਸਹੀ ਸਹੀ ਗੱਲ ਆ ਬਈ, ਸਹੀ ਗੱਲ।
ਦੇਖ ਲਿਆ, ਠੀਕ ਹੈ। ਇਹਦੇ ਵਿੱਚ ਹਰਪ੍ਰੀਤ ਦਾ ਬਿਆਨ ਕੀ ਹੈ ਵੀ ਮੈਂ ਵਿਆਹ ਵੀ ਕਰਵਾਉਣਾ ਹੈ ਹਜੇ, ਕੁਆਰਾ ਮੁੰਡਾ ਗੁਰਪ੍ਰੀਤ ਨਾਲੋਂ ਕਹਿ ਰਿਹਾ ਹੈਗਾ, ਤੇ ਕਾਲ ਰਿਕਾਰਡਿੰਗ ਦੇ ਵਿੱਚ ਵਿਆਹੇ ਵਰੇ ਦੀ ਗੱਲ ਆ ਰਹੀ ਹੈ। ਓਕੇ, ਵੀ ਮੈਂ ਅਸੀਂ ਵਿਆਹੇ ਵਰੇ ਬੰਦੇ ਹੈਗੇ ਆ। ਤੇ ਹੁਣ ਅੱਜ ਇਹਨਾਂ ਨੇ ਇੱਕ ਲਾਈਵ ਪਾਇਆ, ਉਹਦੇ 'ਚ ਇਹਨਾਂ ਨੇ ਐਕਸਪਲੇਨ ਕੀਤਾ ਵੀ ਹਰਪ੍ਰੀਤ ਦਾ ਮੰਗਣਾ ਹੋਇਆ ਹੋਇਆ। ਓਕੇ, ਦੇਖੋ ਇਹ ਚੀਜ਼ ਵੀ ਬਾਹਰ ਨਹੀਂ ਆਣੀ ਸੀ ਜੇ ਤੁਸੀਂ ਇੱਕ ਉੱਥੇ ਵਿਕਟਮ ਕਾਰਡ ਪਲੇ ਨਾ ਕਰਦੇ। ਤੁਹਾਨੂੰ ਕੀ ਲੋੜ ਸੀ, ਤੁਹਾਨੂੰ ਕੀ ਲੋੜ ਸੀ ਆਪਣਾ ਡਿਸਕਸ ਕਰਨ ਬਾਰੇ ਮੈਂ ਕੁਆਰਾ, ਮੈਂ ਵਿਆਹਿਆ ਹੋਇਆ ਨਹੀਂ ਹੈਗਾ? ਜੇ ਤੁਹਾਨੂੰ ਕੋਈ ਕਹਿ ਰਿਹਾ ਵੀ ਹਰਪ੍ਰੀਤ ਨੂੰ ਕੁੜੀਆਂ ਨਾਲ ਗੱਲ ਕਰਨ ਦੀ ਅਕਲ ਨਹੀਂ, ਸਿੰਪਲ ਸਿੰਪਲ ਗੱਲ ਰੱਖਿਆ ਕਰੋ ਵੀ ਹਾਂ ਜੇ ਮੈਨੂੰ ਅਕਲ ਨਹੀਂ ਹੈ ਤਾਂ ਉਹਦਾ ਕੋਈ ਪ੍ਰੂਫ ਦਿਓ, ਉਸ ਚੀਜ਼ ਦਾ ਕੋਈ ਪ੍ਰੂਫ ਦਿਓ। ਇੱਕ ਵਾਰ ਹੈ ਜੀ ਇਹਨੇ ਕੱਲ ਨੂੰ ਵਿਆਹ ਵੀ ਕਰਵਾਉਣਾ, ਇਹ ਵੀ ਕਰਵਾਉਣਾ, ਉਹ ਵੀ ਕਰਵਾਉਣਾ, ਠੀਕ ਹੈ। ਔਰ ਸੌਰੀ ਭਾਜੀ, ਜਿੱਥੇ ਅੱਜ ਤੁਸੀਂ ਲਾਈਵ ਦੇ ਵਿੱਚ ਬੋਲ ਰਹੇ ਸੀ ਨਾ ਵੀ ਹਾਂ ਵੀ ਮੰਗਣਾ ਹੋਇਆ ਤੇ ਇਹਨੇ ਵੀ ਵਿਆਹ ਵਰਾ ਕਹਿਤਾ ਤੇ ਸਿਆਣਪ ਵਾਲੀ ਗੱਲ ਕੀਤੀ ਹੈਗੀ, ਨਾਲ ਤੁਹਾਡੇ ਕੋਈ ਭਾਜੀ ਬੈਠੇ ਸੀ। ਦੇਖੋ ਮੇਰੀ ਇੰਨੀ ਉਮਰ ਹੋ ਗਈ, ਅੱਜ ਤੱਕ ਕਿਸੇ ਵੀ ਮੰਗਣੇ ਵਾਲੇ ਬੰਦੇ ਨੂੰ, ਕੁੜੀ ਨੂੰ ਚਾਹੇ ਮੁੰਡੇ ਨੂੰ, ਮੈਂ ਕਦੀ ਇਹ ਨਹੀਂ ਕਹਿੰਦੇ ਸੁਣਿਆ ਵੀ ਵਿਆਹੇ ਬਰੇ ਬੰਦੇ ਹੈਗੇ ਆ। ਸਮਝ ਗਏ ਤੁਸੀਂ? ਇਹ ਨਿੱਕੀਆਂ ਨਿੱਕੀਆਂ ਮਿਸਟੇਕਸ ਤੁਹਾਡੀਆਂ ਹੁਣ ਫੜੀਆਂ ਜਾਣਗੀਆਂ। ਓਕੇ, ਤੁਸੀਂ ਰੋਮੀ ਦੀ ਗੱਲ ਹੈ, ਉਹਨੂੰ ਕਦੀ ਕੋਠੇ ਬਹਿ ਕੇ ਲਾਈਵ ਤੇ ਡਿਫੈਂਡ ਕਰਦੇ ਪਏ ਹੋ, ਕਦੀ ਕਿਤੇ ਬਹਿ ਕੇ ਲਾਈਵ 'ਚ ਡਿਫੈਂਡ ਕਰਦੇ ਪਏ ਹੈਗੇ ਹੋ। ਗੱਲ ਉਹਦੀ ਹੈ, ਤੁਸੀਂ ਵਿੱਚ ਕਿਉਂ ਆ ਰਹੇ ਹੋ? ਨਾ ਆਓ ਨਾ ਵਿੱਚ ਫਿਰ, ਠੀਕ ਹੈ। ਤੇ ਹੁਣ ਦੂਸਰੀ ਗੱਲ, ਆਹ ਹਰਪ੍ਰੀਤ ਭਾਜੀ ਦੇ ਕਲਿੱਪ ਦੇਖੋ।
ਹਾਲੇ ਹਾਲੇ ਕੁਵਾਰਾ ਕੁਵਾਰਾ ਸੀਗਾ, ਹਜੇ ਵਿਆਹ ਵੀ ਨਹੀਂ ਹੋਇਆ ਸੀਗਾ। ਐਨੀਵਰਸਰੀ ਅੱਜ ਆਪਣੇ ਆਪਣੇ ਨਵੀਂ ਭਰਾ ਦੇ ਵੱਡੇ ਵੀਰ ਤੇ ਭਾਬੀ ਦੀ, ਮਤਲਬ ਸਾਡੇ ਵੱਡੇ ਵੀਰ ਤੇ ਸਾਡੀ ਵੱਡੀ ਭਾਬੀ ਦੀ ਐਨੀਵਰਸਰੀ ਅੱਜ।
ਅਮਲੀ ਦੀ ਸੁਣੋ ਪਹਿਲਾਂ, ਅਮਲੀ ਦੀ, ਅਮਲੀ ਦੀ ਸੁਣੋ।
ਹਾਰਟ ਅਟੈਕ ਹੋ ਗਿਆ ਭੈਣੇ, ਹਾਰਟ ਅਟੈਕ। ਭਰਾ ਚੱਕਰ ਪਤਾ ਕੀ ਆ, ਕਹਿੰਦਾ ਕਿੱਦਾਂ ਦਿਲ ਕਰਦਾ ਲਾਈਵ ਹੋਣ ਨੂੰ, ਮੈਂ ਆਉਣਾ ਹੀ ਨਹੀਂ ਸੀਗਾ। ਕੰਮ ਕੰਮ ਹੀ ਆ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਦੋਂ ਨਾ ਬੰਦਾ ਪ੍ਰੋਫੈਸ਼ਨ ਦੇ ਵਿੱਚ ਆ ਗਿਆ ਕਿਸੇ ਦੇ ਵਿੱਚ, ਠੀਕ ਆ, ਤਾਂ ਉਹ ਬੰਦੇ ਨੂੰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ।
ਹਾਂਜੀ, ਦੇਖ ਲਈ ਕਲਿੱਪ। ਹੁਣ ਇੱਥੇ ਉਹ ਕਿਹੜੀ ਹੈਗੀ ਆ ਸੁਨੀਤਾ ਕਸੀਮਾ ਜਲੰਧਰ ਵਾਲੀ, ਉਹਨਾਂ ਦੀ ਕੋਈ ਲੜਾਈ ਲੜੂਈ ਤੇ ਲਾਈਵ ਕੀਤਾ ਸੀ। ਜਸਟ ਉਸ ਤੋਂ ਇੱਕ ਦੋ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਵਿੱਚ ਕਿਸੇ ਦੀ ਡੈਥ ਹੋਈ ਸੀ, ਭਰਾ ਲੱਗਦਾ ਸੀ ਇਹਨਾਂ ਦਾ, ਪਤਾ ਨਹੀਂ ਤਾਏ ਚਾਚੇ ਦਾ ਮੁੰਡਾ ਹੋਣਾ। ਤਾਂ ਉਸ ਤੋਂ ਅਗਲੇ ਹੀ ਦਿਨ, ਠੀਕ ਹੈ, ਤੇ ਪੰਜ ਘੰਟੇ ਦਾ ਲਾਈਵ ਕਰਦੇ ਪਏ ਆ ਤੇ ਡਿਫੈਂਡ ਕਿਸ ਤਰ੍ਹਾਂ ਕਰ ਰਹੇ ਆ ਬਈ ਕੰਮ ਕਾਰ ਹੈ ਸਾਡਾ, ਇਹ ਉਹ, ਜਿੱਦਾਂ ਕੋਈ ਕੰਮ 'ਚ ਪੈ ਜਾਂਦਾ ਇੱਦਾਂ ਦੀ ਗੱਲਾਂ ਕਰ ਰਹੇ ਹੈਗੇ ਆ। ਤੇ ਜੇ ਭਾਈ ਤੁਸੀਂ ਇਹ ਚੀਜ਼ ਆਪ ਕਰ ਰਹੇ ਹੋ, ਫਿਰ ਆਪਾਂ ਮਹਿਕ ਤੇ ਤਾਂ ਕੁਐਸਚਨ ਚੱਕ ਹੀ ਨਹੀਂ ਸਕਦੇ। ਸਮਝ ਗਏ ਤੁਸੀਂ? ਜੇ ਅਸੀਂ ਮਹਿਕ ਨੂੰ ਕਹਿ ਰਹੇ ਹਾਂ ਵੀ ਉਹਦੇ ਪਿਓ ਦੀ ਡੈਥ ਹੋਈ ਹੈ ਤਾਂ ਵਲੋਗ ਪਾ ਰਹੀ ਹੈ, ਰੀਲਾਂ ਪਾ ਰਹੀ ਹੈ, ਠੀਕ ਹੈ, ਵਲੋਗ ਪਾ ਰਹੀ ਵੀਹ ਪੱਚੀ ਮਿੰਟ ਦਾ, ਮੈਂ ਮੈਂ ਮਹਿਕ ਦੇ ਹੱਕ 'ਚ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਐਗਜ਼ਾਮਪਲ ਦੇ ਰਹੀ ਹਾਂ, ਠੀਕ ਹੈ। ਤਾਂ ਕਿਉਂਕਿ ਸਿਚੁਏਸ਼ਨ ਉਹ ਡੈਥ ਵਾਲੀ ਹੈ ਨਾ, ਠੀਕ ਹੈ, ਤਾਂ ਉਹਨੂੰ ਆਪਾਂ ਬੋਲ ਰਹੇ ਹਾਂ ਵੀਹ ਪੱਚੀ ਮਿੰਟ ਦੇ ਵਲੋਗ ਤੇ ਹੀ, ਤੇ ਆਪਾਂ ਪੰਜ ਪੰਜ ਘੰਟੇ ਲਾਈਵ ਬੈਠ ਰਹੇ ਹਾਂ। ਬੋਲੋ, ਆਪਾਂ ਜਿਹੜੀ ਚੀਜ਼ ਨਹੀਂ ਕਰਦੇ ਜਾਂ ਕਰਦੇ ਹਾਂ, ਫਿਰ ਸਾਹਮਣੇ ਵਾਲੇ ਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਗਲਤ ਕਰ ਰਿਹਾ। ਬੋਲੋ, ਹੱਦ ਹੁੰਦੀ ਵੀ ਹੈ ਭਾਜੀ। ਠੀਕ ਹੈ, ਮੈਂ ਐਗਰੀ ਕਰਦੀ ਹਾਂ ਵੀ ਪਰਸਨਲ ਨਹੀਂ ਜਾਣਾ ਚਾਹੀਦਾ, ਮੈਂ ਤੁਹਾਡੀ ਗੱਲ ਨਾਲ ਸੌ ਪਰਸੈਂਟ ਐਗਰੀ ਹਾਂ। ਬਟ ਜੇ ਤੁਸੀਂ ਉੱਥੇ ਆ ਕੇ ਨਾ ਬੋਲਿਆ ਹੁੰਦਾ ਵੀ ਇਹਨੇ ਵਿਆਹ ਕਰਵਾਉਣਾ ਹੈ ਜਾਂ ਸਮਥਿੰਗ ਜੋ ਵੀ ਗੱਲਬਾਤ ਹੋਈ ਹੈ, ਤਾਂ ਉਹ ਕਲਿੱਪਿੰਗ ਲੱਗਣੀ ਨਹੀਂ ਸੀ, ਉਹ ਗੱਲ ਉੱਥੇ ਹੀ ਰਹਿ ਜਾਣੀ ਸੀ। ਤੁਸੀਂ ਡਿਫੈਂਡਿੰਗ ਮੋਡ ਦੇ ਵਿੱਚ ਕਿਉਂ ਚਲੇ ਗਏ ਹੋਏ ਹੋ, ਦੱਸੋ? ਤੇ ਲੋਕ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਚੋਰ ਚੋਰ, ਇਹ ਉਹ, ਪਤਾ ਨਹੀਂ ਕੀ ਕੀ ਕਹੀ ਜਾ ਰਹੇ ਹੈ। ਦੇਖੋ, ਕਿਸੇ ਤੋਂ ਪੈਸੇ ਮੰਗਣਾ ਲਹਿਦਾ ਥਿੰਗ ਹੈ ਔਰ ਕਿਸੇ ਨੂੰ ਚੋਰ ਠੱਗ ਕਹਿ ਦੇਣਾ ਉਹ ਅਲੱਗ ਚੀਜ਼ ਹੈ। ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਵੀ ਰੋਮੀ ਨੇ, ਗੁਰਪ੍ਰੀਤ ਨੇ, ਹਰਪ੍ਰੀਤ ਨੇ ਠੱਗੀ ਕੀਤੀ ਹੈ, ਤਾਂ ਮੈਨੂੰ ਸੈਂਡ ਕਰੋ, ਜੱਟ ਵੈਬ ਨੂੰ ਸੈਂਡ ਕਰੋ, ਰਿੰਪਲ ਨੂੰ ਸੈਂਡ ਕਰੋ, ਅਸੀਂ ਬੋਲਾਂਗੇ। ਠੀਕ ਹੈ? ਗੱਲ ਸਿਰਫ ਇੰਨੀ ਜਿਹੀ ਸੀ ਵੀ ਰੋਮੀ ਦੇ ਉਸ ਕੁੜੀ ਤੋਂ ਪੈਸੇ ਮੰਗਣਾ ਗਲਤ ਹੈ। ਸਿਰਫ ਵੀਰਾ ਇਹ ਕਰਦਾ, ਰੋਮੀ ਵੀਰਾ ਇਹ ਕਰਦਾ ਵੀ ਹਾਂ, ਮੇਰੇ ਤੋਂ ਗਲਤੀ ਹੋਈ ਹੈ, that's it, ਗੱਲ ਖਤਮ। ਇੰਨੀ ਲੰਬੀ ਚੌੜੀ ਗੱਲ ਵਧਾਉਣ ਦੀ ਹੈ ਹੀ ਨਹੀਂ ਸੀ। ਉਸ ਤੋਂ ਬਾਅਦ ਵੀ ਤੁਸੀਂ ਅਠੱਤੀ ਮਿੰਟ ਦੀ ਇੱਕ ਵੀਡੀਓ ਪਾਤੀ, ਫਿਰ ਕੀ ਕਹਿੰਦੇ ਉਹਨੂੰ, ਉਸ ਤੋਂ ਬਾਅਦ ਵੀ ਤੁਸੀਂ ਲਾਈਵ ਕਰੀ ਜਾ ਰਹੇ ਹੋ ਇਸ- ਇਸ ਗੱਲ ਨੂੰ ਲੈ ਕੇ। ਅੱਜ ਦਿਨ 'ਚ ਵੀ ਤੁਹਾਡੇ ਕਿੰਨੇ ਲਾਈਵ ਹੋਏ ਆ? ਹੋਏ ਆ ਨਾ, ਦੋ ਕੁ ਲਾਈਵ ਤਾਂ ਹੋਏ ਹੈਗੇ ਆ, ਇੱਕ ਵੀਡੀਓ ਵੀ ਆਈ ਹੈਗੀ ਆ। ਤਾਂ ਇਹ ਚੀਜ਼ ਨੂੰ ਜੇ ਤੁਸੀਂ ਕਹਿੰਦੇ ਹੋ, ਆਪ ਕਹਿ ਰਹੇ ਹੋ ਵੀ ਚੱਲ ਛੱਡ ਦੋ, ਛੱਡ ਦੋ, ਛੇ ਦਿਨ ਹੋ ਗਏ ਆ, ਪਹਿਲਾਂ ਤੁਹਾਨੂੰ ਆਪ ਨੂੰ ਛੱਡਣਾ ਪਏਗਾ, ਡਿਫੈਂਡ ਕਰਨਾ। ਰੋਮੀ ਦੀ ਗੱਲ ਹੈ, ਰੋਮੀ ਕਲੈਰੀਫਿਕੇਸ਼ਨ ਦੇਵੇ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਨਾ? ਠੱਗੀ ਵਾਲੀ ਗੱਲ ਨੂੰ ਤੇ ਇਸ ਗੱਲ ਨੂੰ ਤੁਸੀਂ ਇਕੁਅਲ ਨਹੀਂ ਰੱਖ ਸਕਦੇ। ਪ੍ਰੂਫ ਭੇਜੋ। ਮੈਂ ਫਿਰ ਅਗੇਨ ਕਹਿ ਰਹੀ ਹਾਂ, ਅਮਰਤਾ ਦੇ ਪ੍ਰੂਫ ਆਏ ਸੀ, ਉਸ ਚੀਜ਼ ਨੂੰ ਅਸੀਂ ਤਿੰਨ ਮਹੀਨੇ ਲਗਾਏ ਸੀ, ਤਿੰਨ ਮਹੀਨੇ ਚ ਥੋੜੇ ਥੋੜੇ ਕਰਦੇ ਪ੍ਰੂਫ ਇਕੱਠੇ ਹੋਏ ਸੀ। ਤੇ ਹਾਂਜੀ ਅਹ, ਹਰਪ੍ਰੀਤ ਭਾਜੀ, ਇੱਕ ਗੱਲ ਹੋਰ, ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਕਿਹਾ ਵੀ ਅਮਰਤਾ ਨੇ ਸਾਰਾ ਕੁਝ ਕਲੀਅਰ ਕਰਤਾ ਆ। ਮਾੜੀ ਜਿਹੀ ਮੈਂ ਭਾਜੀ ਦੇ ਕਲਿੱਪ ਚਲਾਈ ਦਿੰਦੀ ਹੈਗੀ ਆ।
ਮੈਂ ਬੋਲਤਾ ਭਾਈ ਵੀ ਤੁਸੀਂ ਇਹਨਾਂ ਦਾ ਕੰਟੈਂਟ ਚੈੱਕ ਕਰੋ, ਤੁਹਾਨੂੰ ਵਧੀਆ ਲੱਗਦਾ ਸਬਸਕ੍ਰਾਈਬ ਕਰ ਲਓ। ਇਹਦੇ ਚ ਪ੍ਰਮੋਟ ਕਰਨ ਵਾਲੀ ਕਿਹੜੀ ਗੱਲ ਹੋਊਗੀ? ਆਪਾਂ ਐਂ ਥੋੜੀ ਕਿਹਾ ਵਾ ਭਾਈ ਅਮਰਤਾ ਬਾਈ ਬਾਈ ਨੂੰ ਪੈਸੇ ਮੰਗਦੀ ਪਈ ਆ, ਉਹਨੂੰ ਦੇ ਦਿਓ। ਬਾਕੀ ਉਹਨੇ ਆਪਣਾ ਕਲੀਅਰ ਕਰਤਾ ਵਾ, ਤੁਸੀਂ ਵੀਡੀਓ ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗੇ। ਬਾਕੀ ਮੈਂ ਕਮੈਂਟ ਆਫ ਨਹੀਂ ਕਰਦਾ, ਨਾ ਕਰਨੇ। ਤੇ ਜਿਹੜੇ ਹੁਣ ਤੱਕ ਨਾਲ ਜੁੜੇ ਹੋਏ।
ਹੁਣ ਇੱਥੇ ਭਾਜੀ ਕਹਿ ਰਹੇ ਹੈਗੇ ਵੀ ਅਮਰਤਾ ਨੇ ਸਾਰਾ ਕੁਝ ਕਲੀਅਰ ਕਰਤਾ। ਭਾਜੀ, ਕਿੱਥੇ ਕਲੀਅਰ ਕੀਤਾ? ਹੁਣ ਤੁਸੀਂ ਇਸ ਗੱਲ ਨੂੰ ਨਾ ਬੋਲਦੇ ਤੇ ਮੈਨੂੰ ਇੱਥੇ ਬੋਲਣ ਦੀ ਲੋੜ ਨਹੀਂ ਪੈਣੀ ਸੀ। ਸਿੰਪਲ ਜੀ ਗੱਲ ਹੈਗੀ ਹੈ, ਠੀਕ ਹੈ? ਹੁਣ ਅਮਰਤਾ ਨੇ ਜਿਹੜੇ ਸਕਰੀਨਸ਼ਾਟ ਪੇਮੈਂਟਾਂ ਦੇ ਲਾਏ ਹੈਗੇ ਆ, ਠੀਕ ਹੈ, ਗ- ਮਈ ਦੇ ਲਾਏ, ਸਿਰਫ ਮਈ ਚੋਂ ਹੀ ਸੀ ਗਾਵਾਂ ਮੱਝਾਂ ਵਾਲਿਆਂ ਦੀ ਡੋਨੇਸ਼ਨ, ਉਹਦੇ ਵਿੱਚ ਉਹਨੇ ਕਿਊ ਆਰ ਦਿੱਤਾ ਸੀ ਤੇਈ ਚੌਵੀ ਵਾਲਾ ਅਕਾਊਂਟ ਜਿਹੜਾ ਹੈਗਾ, ਓਕੇ। ਤੇ ਕਿਊ ਆਰ ਸਕਰੀਨਸ਼ਾਟ ਕਿਹਦੇ ਭੇਜ ਰਹੀ ਹੈ? ਗਿਆਰਾਂ ਪੰਤਾਲੀ ਵਾਲੇ ਅਕਾਊਂਟ ਦੇ, ਫਿਰ ਅਲੱਗ-ਅਲੱਗ ਨਾਮ ਦੇ। ਜੇ ਕਿਸੇ ਦੀ ਆਪਾਂ ਸੇਵਾ ਕੀਤੀ, ਮੰਨ ਲਓ ਤੁਹਾਡੀ ਆ ਕਿਸੇ ਵੰਸ਼ਿਕਾ ਦੀ ਤੁਸੀਂ ਸੇਵਾ ਕੀਤੀ, ਵੰਸ਼ਿਕਾ ਤੇ ਵੀ ਆਉਂਦੇ ਆ, ਠੀਕ ਹੈ, ਤੁਸੀਂ ਵੰਸ਼ਿਕਾ ਤੇ ਸੇਵਾ ਕੀਤੀ ਤੇ ਵੰਸ਼ਿਕਾ ਦੇ ਇੱਕ ਅਕਾਊਂਟ 'ਚ ਪੈਸੇ ਜਾਣਗੇ, ਵੰਸ਼ਿਕਾ ਦੇ ਜਾਂ ਉਹਦੇ ਹਸਬੰਡ ਦੇ ਅਕਾਊਂਟ 'ਚ, ਓਕੇ। ਇੰਨਾ ਕੀ ਹੋਊਗਾ ਨਾ, ਇਸ ਤੋਂ ਲੈਦਾ ਤਾਂ ਨਹੀਂ। ਇੱਕ ਇੱਕ ਟੁੱਟਵੇਂ ਟੁੱਟਵੇਂ ਵੀ ਕੁਛ ਵੰਸ਼ਿਕਾ ਦੇ ਨਾਂ ਤੇ ਪਾ ਦੇ, ਕੁਛ ਉਹਦੇ ਭੈਣ ਦੇ ਨਾਂ ਤੇ ਪਾ ਦੇ, ਕੁਛ ਉਹਦੇ ਰਿਸ਼ਤੇਦਾਰਾਂ ਦੇ, ਕੁਛ ਯਾਰਾਂ ਦੋਸਤਾਂ ਦੇ। ਜਿੰਨੇ ਵੀ ਅਮਰਤਾ ਨੇ ਸਕਰੀਨਸ਼ਾਟ ਲਾਏ ਮੇਜਰ ਵੱਡੀਆਂ ਪੇਮੈਂਟਾਂ ਦੇ, ਉਹ ਸਾਰੇ ਅਲੱਗ-ਅਲੱਗ ਬੰਦਿਆਂ ਦੇ ਨਾਂ ਤੇ ਆ। ਅਕਾਊਂਟ ਇਹਨੇ ਦਿੱਤਾ ਸੀ ਤੇਈ ਚੁਰਾਸੀ ਵਾਲਾ, ਸਕਰੀਨਸ਼ਾਟ ਲਾਏ ਗਿਆਰਾਂ ਪੰਤਾਲੀ ਵਾਲੇ ਦੇ। ਹਾਊ? ਨਾਲੇ ਬਾਕੀ ਡੋਨੇਸ਼ਨਾਂ ਦਾ ਹਿਸਾਬ ਕੌਣ ਦਊਗਾ? ਤੁਸੀਂ ਕਹਿ ਰਹੇ ਹੋ ਕਲੀਅਰ ਕਰਤਾ। ਹੱਦ ਹੁੰਦੀ ਪਈ ਆ ਵੀਰੇ। ਤੁਸੀਂ ਇੰਨੇ ਸਿਆਣੇ ਪੜ੍ਹੇ ਲਿਖੇ, ਮੇਰੇ ਹਿਸਾਬ ਨਾਲ ਮਤਲਬ ਤੁਸੀਂ ਐਮ ਏ ਐਮ ਐਡ ਕੀਤੀ ਹੋਈ ਹੈ, ਜਰਨਲਿਜ਼ਮ ਵੀ ਕੀਤੀ ਹੋਈ ਹੈ, ਔਰ ਆਹ ਬੇਸਿਕ ਚੀਜ਼ਾਂ, ਨਿੱਕੀਆਂ ਨਿੱਕੀਆਂ ਚੀਜ਼ਾਂ ਤੁਸੀਂ ਧਿਆਨ ਰੱਖੋ।
ਠੀਕ ਹੈ, ਹੁਣ ਲੋਕੀ ਇਹਨਾਂ ਨੂੰ ਚੋਰ, ਠੱਗ, ਇਹ ਉਹ, ਪਤਾ ਨਹੀਂ ਕੀ ਕੀ ਕਹੀ ਜਾ ਰਹੀ ਹੈ, ਠੀਕ ਹੈ। ਤੇ ਕਈ ਕਹਿ ਰਹੇ ਹੈ ਵੀ ਅਸੀਂ ਡੋਨੇਸ਼ਨ ਕਰਕੇ ਗਲਤੀ ਕੀਤੀ, ਹਿਸਾਬ ਦਿਓ, ਇਹ ਦਿਓ, ਉਹ ਦਿਓ। ਅੱਛਾ, ਤੁਹਾਨੂੰ ਡੋਨੇਸ਼ਨ ਕਰਨ ਲੱਗੇ ਨਹੀਂ ਪਤਾ ਸੀ ਵੀ ਅਸੀਂ ਪੁੱਛੀਏ ਕੌਣ ਬੰਦਾ, ਕਿੱਥੇ ਰਹਿੰਦਾ ਹੈਗਾ, ਕਿੰਨਾ ਖਰਚਾ ਆਣਾ, ਕਿੰਨੇ ਇਕੱਠੇ ਹੋ ਗਏ। ਹੁਣ ਤੁਹਾਨੂੰ ਸਵਾਲ ਕਰਨੇ ਆ ਗਏ, ਕਿਉਂ ਵੀ? ਪਹਿਲਾਂ ਅੱਖਾਂ ਬੰਦ ਕਰਕੇ ਡੋਨੇਸ਼ਨ ਕੀਤੀ ਸੀ, ਉਹਨਾਂ ਨੇ ਤੁਹਾਡੀ ਜੇਬਾਂ 'ਚੋਂ ਆ ਕੇ ਕੱਢੇ ਸੀ। ਮੈਂ ਵੀਹ ਵਾਰ ਕਹਿੰਦੀ ਹੁੰਦੀ ਹਾਂ, ਕਿਸੇ ਦੀ ਗਲਤੀ ਕੱਢਣ ਤੋਂ ਪਹਿਲਾਂ ਨਾ ਆਪਣੇ ਵੱਲ ਨਜ਼ਰ ਮਾਰ ਲਿਆ ਕਰੋ। ਜੱਟ ਵੈਬ ਨੇ, ਰਿੰਪਲ ਨੇ ਜੋ ਬੋਲਿਆ ਸਹੀ ਬੋਲਿਆ। ਉਹਨਾਂ ਦੀ ਰੋਮੀ ਦੇ ਨਾਲ ਸਤਾਰਾਂ ਅਠਾਰਾਂ ਮਿੰਟ ਗੱਲ ਹੋਈ, ਉੱਤੇ ਉਹਨਾਂ ਨੇ ਆਪਣੇ ਪੁਆਇੰਟ ਰੱਖੇ ਹੈ ਜੋ ਕਿ ਵੈਲਿਡ ਹੈ, ਵੈਲਿਡ ਹੈ, ਠੀਕ ਹੈ। ਉਹ ਚੀਜ਼ ਗਲਤ ਹੈ ਤੇ ਗਲਤ ਹੀ ਰਹੇਗੀ, ਠੀਕ ਹੈ। ਹੁਣ ਆ ਜਾਂਦੇ ਇਹਨਾਂ ਦੀ ਵੰਸ਼ਿਕਾ ਵਾਲੀ ਡੋਨੇਸ਼ਨ ਤੇ। ਕੱਲ ਵੰਸ਼ਿਕਾ ਤੇ ਇੱਕ ਹੋਰ ਮੈਡਮ ਕੋਈ ਲਾਈਵ ਆਏ ਹੋਏ ਸੀ ਤੇ ਆ ਇੱਕ ਮੈਡਮ ਹੈਗੇ ਆ, ਬੋਲ ਰਹੇ ਹੈਗੇ, ਸੁਣ ਲਓ ਪਹਿਲਾਂ ਤੁਸੀਂ।
ਹੈਗੀ, ਕੁੱਤੇ ਬਿੱਲੇ ਬਹੁਤ ਭੌਂਕਦੇ ਆ।
ਭੈਣੇ, ਤੁਸੀਂ ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ ਸੱਚੀ।
ਭੈਣਾਂ ਹਨਾ ਜਿਹੜੇ ਮਸ਼ੂਕਾ ਬਣਾ ਸਕਦੇ ਆ ਨਾ, ਭੈਣਾਂ ਨਹੀਂ ਸਮਝਦੇ ਹੈਗੇ, ਉਹਨਾਂ ਨੂੰ ਭੈਣਾਂ ਦੀ ਵੈਲਿਊ ਨਹੀਂ ਪਤਾ ਹੈਗੀ। ਠੀਕ ਆ, ਮੈਂ ਤਾਂ ਸਿੱਧਾ ਕਹਿੰਦੀ ਆ, ਇਹ ਮਸ਼ੂਕਾ ਵਾਲੇ ਬੰਦੇ ਹੈਗੇ ਆ, ਇਹ ਭੈਣਾਂ ਦੀ ਅਹਿਮੀਅਤ ਨਹੀਂ ਸਮਝ ਸਕਦੇ। ਵੀਰੇ ਨੇ ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ, ਭੈਣ ਤਿੰਨੋਂ ਵੀਰਿਆਂ ਨੇ ਨਹੀਂ ਕੀਤੀ, ਹਰਪ੍ਰੀਤ ਵੀਰੇ ਦੀ ਤਾਂ ਦੂਰ ਦੀ ਗੱਲ ਰਹਿ ਗਈ।
ਹਾਂਜੀ, ਦੇਖ ਲਿਆ, ਇਹੋ ਜਿਹੇ ਲੋਕੀ ਸੇਵਾ ਪਹਿਲਾਂ ਮੰਗਦੇ ਆ, ਆ ਕੇ ਜੇ ਉਸ ਚੀਜ਼ ਤੇ ਮਾੜੇ ਮੋਟੇ ਸਵਾਲ ਖੜੇ ਹੁੰਦੇ ਹੈਗੇ ਆ ਜਿਹੜੇ ਕਿ ਸਾਡੇ ਵੱਲੋਂ ਨਹੀਂ ਕੀਤੇ ਗਏ, ਠੀਕ ਹੈ, ਤੇ ਉਹਨਾਂ ਤੇ ਕਮੈਂਟਬਾਜ਼ੀ ਕਿਸ ਤਰ੍ਹਾਂ ਦੀ ਹੋ ਰਹੀ ਹੈ, ਲੋਕਾਂ ਨੂੰ ਕੁੱਤੇ ਬਿੱਲੇ ਦੱਸਿਆ ਜਾ ਰਿਹਾ ਹੈ। ਇਹ ਹੈ ਮਜਬੂਰ ਲੇਡੀਜ਼, ਇਹ ਹੈ ਬਿਮਾਰ ਲੇਡੀ ਜਿਨ ਜਿਹਨੇ ਸੇਵਾ ਕਰਵਾਈ ਹੈ। ਵਾਹ ਜੀ ਵਾਹ ਮੈਡਮ, ਆ ਕੇ ਤੁਸੀਂ ਧੰਨਵਾਦ ਤਾਂ ਕੀ ਕਰਨਾ, ਚਲੋ ਜਿੰਨੇ ਕਿਸੇ ਨੇ ਸੌ, ਪੰਜਾਹ, ਦੋ ਸੌ, ਜਿੰਨੀ ਵੀ ਜਿਹਦੀ ਕਪੈਸਿਟੀ ਹੋਏਗੀ ਉਸ ਹਿਸਾਬ ਨਾਲ ਉਹਨੇ ਡੋਨੇਟ ਕੀਤਾ ਹੋਏਗਾ। ਤੇ ਮੈਡਮ ਦੀ ਜ਼ਬਾਨ ਦੇਖੋ, ਮੇਰੀ ਗੱਲ ਸੁਣੋ, ਪਹਿਲਾਂ ਤਾਂ ਤੁਸੀਂ ਕਹਿੰਦੇ ਹੈਗੇ ਹੋ ਵੀ ਨਹੀਂ ਜੀ ਅਸੀਂ ਉਹਨਾਂ ਦਾ ਫੇਸ ਮੂਹਰੇ ਲੈ ਕੇ ਨਹੀਂ ਆਣਾ ਹੈਗਾ, ਠੀਕ ਹੈ ਜੀ, ਗੁਪਤ ਸੇਵਾ ਹੈ, ਗੁਪਤ ਦਾਨ ਹੈਗਾ, ਤੇ ਹੁਣ ਆਪਣੇ ਆਪ ਨੂੰ ਫਿਰ ਤੁਸੀਂ ਡਿਫੈਂਡ ਕਰਨ ਲਈ ਇਹਨਾਂ ਨੂੰ ਕਿਉਂ ਬਿਠਾਇਆ? ਤੇ ਫਿਰ ਜੇ ਇਹਨਾਂ ਨੂੰ ਬਿਠਾਇਆ ਤੇ ਇਹਨਾਂ ਨੂੰ ਸਮਝਾ ਕੇ ਕਿਉਂ ਨਹੀਂ ਬਿਠਾਇਆ? ਠੀਕ ਹੈ। ਤੇ ਦੂਸਰੀ ਗੱਲ ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦੀ ਹਾਂ ਵੀ ਸਾਰੀ ਉਮਰ ਆਪਾਂ ਕੰਮ ਕਰਕੇ ਕੀਤਾ, ਕੀ ਸੇਵਿੰਗ ਕੀਤੀ ਹੈ, ਤੁਹਾਨੂੰ ਆਪਣੇ ਇਲਾਜ ਲਈ ਡੋਨੇਸ਼ਨ ਮੰਗਣ ਦੀ ਜ਼ਰੂਰਤ ਕਿਉਂ ਪਈ ਹੈ? ਹੈਲਥ ਇੰਸ਼ੋਰੈਂਸ ਕਿਉਂ ਨਹੀਂ ਕਰਵਾਈ? ਉੱਤੋਂ ਆ ਕੇ ਇੱਥੇ ਬਕਵਾਸ ਕਰਨ ਲੱਗੀਆਂ ਹੋਈਆਂ ਪਬਲਿਕ ਨੂੰ ਕੁੱਤੇ ਬਿੱਲੇ। ਵੈਰੀ ਗੁੱਡ, ਠੀਕ ਹੈ। ਮੇਰੇ ਕੋਲ ਕਿਤੇ ਕਮੈਂਟਾਂ 'ਚ ਨਾ ਆ ਜਿਓ, ਕੱਲ ਨੂੰ ਨਹੀਂ ਤੇ ਸਪੈਸ਼ਲ ਵੀਡੀਓ ਬਣਾ ਕੇ ਰੇਲ ਬਣਾਉਂਗੀ। ਆ ਬੋਲਣ ਦਾ ਤੁਹਾਡਾ ਆ ਕੇ ਤਰੀਕਾ ਸੀ। ਜਿਹੜੇ ਬੰਦੇ ਨੂੰ ਨੀਡੀ ਨੀਡ ਹੁੰਦੀ ਹੈ ਨਾ, ਜਾਂ ਜਿਹਦੀ ਜ਼ਰੂਰਤ ਪੂਰੀ ਹੋਈ ਹੋਵੇ, ਅਗਲਾ ਆ ਕੇ ਐ ਹੱਥ ਜੋੜ ਕੇ ਬਹਿ ਜਾਂਦਾ, ਭਈ ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਸਦਕੇ ਮੇਰੀ ਆਹ ਜ਼ਰੂਰਤ ਪੂਰੀ ਹੋਈ ਹੈ, ਪਲੀਜ਼ ਪਲੀਜ਼ ਜੇ ਕਿਸੇ ਨੂੰ ਗਲਤ ਫਹਿਮੀ ਹੈ ਤਾਂ ਉਹ ਨਾ ਬੋਲੋ। ਇੰਨਾ ਕੁ ਸਫੀਸ਼ੀਐਂਟ ਸੀ ਕੁੱਤੇ ਬਿੱਲੇ ਦੱਸਣਾ ਆਡੀਅੰਸ ਨੂੰ, ਪਬਲਿਕ ਨੂੰ, ਹੱਦ ਹੁੰਦੀ ਪਈ ਹੈ ਭਾਜੀ। ਫਿਰ ਮੈਂ ਕੀ ਕਹਾਂ, ਇਹੋ ਜਿਹੇ ਲੋਕਾਂ ਨੂੰ ਤੁਸੀਂ ਸੇਵਾ ਕਰਦੇ ਹੋ ਜਿਨ੍ਹਾਂ 'ਚ ਕੋਈ ਕਹਿ ਲਓ ਨਰਮਾਈ ਨਹੀਂ ਹੈਗੀ, ਕੋਈ ਉਹ ਹੁੰਦਾ ਨਾ ਮਤਲਬ ਜਿਹਦੇ ਜਿਹਦਾ ਹੀ ਜਿਹਦੀ ਜ਼ਰੂਰਤ ਕਿਧਰੋਂ ਨਹੀਂ ਪੂਰੀ ਹੋਈ ਉਹਦੀ ਤੁਸੀਂ ਕੀਤੀ। ਇਹ ਇੱਕ ਐਗਜ਼ਾਮਪਲ ਹਜੇ ਮੈਂ ਦਿੱਤੀ ਹੈਗੀ ਹੈ। ਹੱਦ ਹੁੰਦੀ ਵੀ ਭਾਜੀ। ਫਿਰ ਤੁਸੀਂ ਕਹਿੰਦੇ ਹੋ, ਫਿਰ ਤੁਸੀਂ ਧਮਕੀਆਂ ਦੇਣ ਤੇ ਆ ਜਾਂਦੇ ਹੋ, ਪਰਸਨਲ ਨਾ ਜਾਓ ਜੀ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਤੁਸੀਂ ਪਬਲਿਕ ਨੂੰ ਆ ਕੇ ਝੂਠ ਬੋਲੋਗੇ ਤੇ ਕੋਈ ਨਾ ਕੋਈ ਤਾਂ ਬੋਲੇਗਾ ਹੀ, ਠੀਕ ਹੈ। ਤੁਸੀਂ ਆ ਕੇ ਬਿਆਨਬਾਜ਼ੀ ਕੀਤੀ ਵੀ ਮੇਰਾ ਵਿਆਹ ਹੋਣਾ ਹੈ, ਗੁਰਪ੍ਰੀਤ ਨੇ ਕਿਹਾ ਇਹ ਕੁਆਰਾ ਹੈ, ਠੀਕ ਹੈ, ਤਾਂ ਉਸ ਗੱਲ ਤੇ ਉਹ ਗੱਲ ਬਾਹਰ ਆਈ ਕਿਉਂਕਿ ਤੁਸੀਂ ਝੂਠ ਬੋਲ ਰਹੇ ਹੋ।
ਆ ਗਈ ਨਾ? ਪਹਿਲਾਂ ਵੀ ਇਹੋ ਜਿਹਾ ਯਾਦ ਹੈ, ਇਹਦੇ ਨਾਲ ਮਿਲਦਾ ਜੁਲਦਾ ਇੱਕ ਮੁੱਦਾ ਹੋ ਚੁੱਕਿਆ, ਠੀਕ ਹੈ। ਔਰ ਭਾਜੀ, ਇੱਕ ਗੱਲ ਹੋਰ ਦੱਸਾਂ, ਤੁਸੀਂ ਇੱਥੇ ਨਹੀਂ ਸ਼ੋਅ ਕਰੋਗੇ ਵੀ ਤੁਸੀਂ ਵਿਆਹੇ ਹੋਏ ਹੋ ਜਾਂ ਮੰਗਣੀ ਹੋਈ ਹੋਈ ਹੈ। ਅੱਜ ਕੁੜੀ ਕੋਈ ਤੁਹਾਡੀ ਭੈਣ ਬਣੀ ਹੈ, ਕੱਲ ਨੂੰ ਸ਼ਾਇਦ ਤੁਹਾਡੇ ਤੇ ਕੋਈ ਸੈਂਟੀ ਵੀ ਹੋ ਸਕਦੀ ਹੈ ਵੀ ਹਰਪ੍ਰੀਤ ਮੈਨੂੰ ਪਸੰਦ ਹੈ, ਮੈਂ ਤੇ ਇਹਦੇ ਨਾਲ ਵਿਆਹ ਕਰਾਉਣਾ। ਕੱਲ ਨੂੰ ਕੋਈ ਕੁੜੀ ਆਪਣੀ ਬਲੇਡ ਮਾਰ ਲੇ ਫੇਰ, ਠੀਕ ਹੈ। ਇਹ ਚੀਜ਼ਾਂ ਨਹੀਂ, ਆਪਣੀ ਪਰਸਨਲ ਲਾਈਫ ਨਹੀਂ ਸ਼ੋਅ ਕਰਨੀ, ਨਾ ਕਰੋ। ਤੁਸੀਂ ਮੈਰਿਡ ਹੋ, ਸਿੰਗਲ ਹੋ, ਦੱਸ ਦਿਆ ਕਰੋ ਆ ਕੇ। ਸਮਝ ਗਏ ਮੇਰੀ ਗੱਲ? ਮੈਨੂੰ ਤੁਹਾਡੇ ਤੇ ਕੋਈ ਗੁੱਸਾ ਨਹੀਂ, ਮੈਨੂੰ ਇਹੋ ਜਿਹੇ ਲੋਕਾਂ ਦੀ ਸੇਵਾ ਹੋ ਰਹੀ ਨਾ, ਇਹਨਾਂ ਤੇ ਗੁੱਸਾ ਆ, ਠੀਕ ਹੈ। ਹਰਪ੍ਰੀਤ ਵੀਰੇ, ਮੈਨੂੰ ਇੰਨਾ ਕੁ ਪਤਾ ਹੈਗਾ ਵੀ ਜੋ ਮੈਂ ਇੱਥੇ ਗੱਲਾਂ ਕਹਿ ਰਹੀ ਹਾਂ, ਤੁਸੀਂ ਇੰਨੇ ਕੁ ਸਮਝਦਾਰ ਹੈਗੇ ਹੋ, ਇੰਨੇ ਕੁ ਪੜ੍ਹੇ ਲਿਖੇ ਹੈਗੇ ਹੋ, ਠੀਕ ਹੈ, ਮੇਰੀਆਂ ਗੱਲਾਂ ਨੂੰ ਹਮੇਸ਼ਾ ਪੋਜ਼ਿਟਿਵ ਵੇ ਦੇ ਵਿੱਚ ਹੀ ਲਓਗੇ, ਕਿਉਂਕਿ ਤੁਸੀਂ ਖੁਦ ਵੀ ਕਹਿੰਦੇ ਹੋ ਸਵਾਲ ਪੁੱਛੋ, ਸਵਾਲ ਪੁੱਛੋ। ਜੇ ਮੈਟਰ ਪਬਲਿਕ ਨਾ ਹੁੰਦਾ ਤੇ ਮੈਂ ਪਬਲਿਕ 'ਚ ਸਵਾਲ ਨਾ ਪੁੱਛਦੀ, ਤੇ ਜੇ ਮੈਟਰ ਤੇ ਸੋਨੇ ਤੇ ਸੁਹਾਗਾ ਤੇ ਵੰਸ਼ਿਕਾ ਮੈਡਮ ਨੇ ਇੱਕ ਪੋਸਟ ਵੀ ਪਾਈ ਜਿਹਦੇ ਵਿੱਚ ਲੋਕਾਂ ਨੂੰ ਬਦਦੁਆਵਾਂ ਦਿੱਤੀਆਂ ਜਾ ਰਹੀਆਂ, ਲੋਕਾਂ ਨੂੰ ਦਿਸ ਦੈਟ ਇਹ ਇਹ ਪਤਾ ਨਹੀਂ ਕੀ ਕੀ ਬੋਲਿਆ ਜਾ ਰਿਹਾ। ਮੈਂ ਸਾਈਡ ਤੇ ਲਗਾਤਾ, ਤੁਸੀਂ ਪੜ੍ਹ ਲਿਓ। ਇਹ ਹੈ ਤੁਹਾਡੇ ਸੋ ਕੋਲਡ ਨੀਡੀ ਪਰਸਨ, ਜਿਨ੍ਹਾਂ ਨੇ ਲੋਕਾਂ ਦੇ ਪੈਸਿਆਂ ਨਾਲ ਆਪਣੀ ਕੋਈ ਜ਼ਰੂਰਤ ਪੂਰੀ ਕੀਤੀ ਹੈ, ਇਲਾਜ ਕਰਵਾਇਆ। ਇਹ ਹੈਗੇ ਨਿਮਾਣੇ ਲੋਕ, ਵਿਚਾਰੀਆਂ ਭੈਣਾਂ ਜਿਨ੍ਹਾਂ ਨੇ ਸਾਰੀ ਉਮਰ ਆਪ ਸ਼ਾਇਦ ਕੋਈ ਹੱਥ ਹੀ ਨਹੀਂ ਲਾਇਆ, ਕੋਈ ਸੇਵਿੰਗ ਹੀ ਨਹੀਂ ਕੀਤੀ। ਵਾਹ ਜੀ ਵਾਹ, ਥੋੜਾ ਬਹੁਤਾ ਤਾਂ ਕੰਮ ਕਰਨ ਜੋਗੀਆਂ ਹੋਊਗੀਆਂ, ਠੀਕ ਹੈ। ਚਲੋ ਆਪਾਂ ਇਹ ਹੋਰ ਨਹੀਂ ਜ਼ਿਆਦਾ ਬੋਲਦੇ ਹੈਗੇ, ਲੇਕਿਨ ਤੁਹਾਨੂੰ ਲੋੜ ਹੀ ਕਿਉਂ ਪੈਂਦੀ ਹੈ ਕਿਸੇ ਤੋਂ ਮੰਗਣ ਦੀ? ਥੋੜਾ ਬਹੁਤਾ ਕੰਮ ਕਿਉਂ ਨਹੀਂ ਕਰਦੇ? ਸੇਵਿੰਗ ਕਿਉਂ ਨਹੀਂ ਕਰਦੇ? ਹੈਲਥ ਇੰਸ਼ੋਰੈਂਸ ਕਿਉਂ ਨਹੀਂ ਕਰਵਾਉਂਦੇ? ਫਿਰ ਤੁਸੀਂ ਵਲੋਗਰਾਂ ਨੂੰ ਵੀ ਗਲਤ ਨਹੀਂ ਕਹਿ ਸਕਦੇ ਜੇ ਕਿਸੇ ਵਲੋਗਰ ਨੇ ਆਪਣੇ ਇਲਾਜ ਦੇ ਨਾਂ ਤੇ ਜਾਂ ਘਰ ਦੇ ਨਾਂ ਤੇ ਪੈਸੇ ਲਏ ਹੈ। ਦੱਸੋ, ਤੁਸੀਂ ਇੱਥੇ ਡੋਨੇਸ਼ਨ ਇਕੱਠੀਆਂ ਕਰਕੇ ਤੇ ਕਿਸੇ ਦੀ ਟੁੱਟੀ ਛੱਤ ਪਵਾ ਸਕਦੇ ਹੋ, ਤੇ ਮੀਨੂ ਸਿਰਾ ਦਾ ਜੇ ਕਿਸੇ ਨੇ ਘਰ ਪਵਾ ਕੇ ਦਿੱਤਾ ਫਿਰ ਉਹ ਵੀ ਜਾਇਜ਼ ਹੈ। ਸਮਝ ਗਏ? ਮੀਨੂ ਸਿਰਾ ਨੇ ਅੱਜ ਤੱਕ, ਮੈਂ ਫਿਰ ਕਹਿ ਰਹੀ, ਮੈਂ ਮੀਨੂ ਸਿਰਾ ਦੇ ਬਿਲਕੁਲ ਸਾਈਡ ਨਹੀਂ ਹੈ, ਜਿੰਨੇ ਉਹਦੇ ਝੂਠ ਮੈਂ ਬਾਹਰ ਲੈ ਕੇ ਨਾ ਕੋਈ ਨਹੀਂ ਲੈ ਕੇ ਆਇਆ, ਠੀਕ ਹੈ। ਜੇ ਮੀਨੂ ਸਿਰਾ ਦੀ ਕਿਸੇ ਨੇ ਹੈਲਪ ਕੀਤੀ ਤੇ ਮੀਨੂ ਸਿਰਾ ਨੇ ਕਦੀ ਅੱਜ ਤੱਕ ਕੋਈ ਕਿਊ ਆਰ ਕੋਡ ਨਹੀਂ ਲਗਾਇਆ ਪਬਲਿਕਲੀ ਆ ਕੇ, ਕਦੀ ਇਹ ਨਹੀਂ ਕਿਹਾ, ਠੀਕ ਹੈ, ਵੀ ਹਾਂ ਮੇਰਾ ਘਰ ਪਾਉਣ ਵਾਲਾ ਮੈਨੂੰ ਪੈਸੇ ਦਿਓ, ਡੋਨੇਸ਼ਨ ਇਕੱਠੀ ਕਰੋ। ਉਹ ਥੋੜੇ ਬਹੁਤੇ ਡਰਾਮੇ ਡਰੂਮੇ ਕਰਕੇ ਦਿਖਾਉਂਦੀ ਹੈ, ਤੇ ਤੁਹਾਨੂੰ ਪਤਾ ਹੀ ਹੈ ਆਪਣੇ ਜਿਹੜੇ ਐਨ ਆਰ ਆਈ ਵੀਰ ਹੈਗੇ ਆ, ਠੀਕ ਹੈ, ਦਿਆਲੂ ਕਿਸਮ ਦੇ ਹੈਗੇ ਆ, ਤੇ ਉਹ ਤੁਹਾਡੀ ਭੈਣ ਦਿਆਲੂ ਕਿਸਮ ਦੀ ਨਹੀਂ ਸੀ, ਉਹਨੇ ਚੈਟਾਂ ਲੀਕ ਕਰਤੀਆਂ, ਠੀਕ ਹੈ। ਤੇ ਐਨ ਆਰ ਆਈ ਭਰਾ ਭੈਣ ਦਿਆਲੂ ਕਿਸਮ ਦੇ, ਉਹਨਾਂ ਨੇ ਸੇਵਾ ਕਰਤੀ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜੇ ਉਹ ਗਲਤ ਹੈ ਨਾ ਵੀ ਆਪਣਾ ਘਰ ਪਵਾ ਲਿਆ, ਇਲਾਜ ਕਰਵਾ ਲਿਆ, ਇਹ ਸੇਮ ਚੀਜ਼ ਇੱਧਰ ਹੈ। ਉਹਨਾਂ ਨੂੰ ਤੁਸੀਂ ਕਹਿੰਦੇ ਕੰਮ ਕਰੋ ਤੇ ਇਹਨਾਂ ਨੂੰ ਡੋਨੇਸ਼ਨਾਂ ਇਕੱਠੀਆਂ ਕਰਕੇ ਕਿਉਂ? ਹੱਦ ਹੈ ਯਾਰ, ਕੰਟਰਾਡਿਕਸ਼ਨ ਸਮਝ ਨਹੀਂ ਆ ਰਹੇ ਤੁਹਾਡੀ। ਤੁਹਾਡੀ ਹਰ ਗੱਲ ਜੇ ਮੈਂ ਚੱਕਾਂ ਨਾ, ਹਰ ਗੱਲ ਦੂਜੀ ਗੱਲ ਨੂੰ ਕੰਟਰਾਡਿਕਟ ਕਰ ਰਹੀ ਹੈ। ਭਾਜੀ ਮੈਂ ਮੈਂ ਕਦੇ ਬੋਲਿਆ ਨਹੀਂ ਹੈ, ਠੀਕ ਹੈ। ਤੇ ਛੋਟੇ ਵੀਰ, ਮੇਰੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਐਪਲੀਕੇਬਲ ਕਰੋ। ਤੁਹਾਡਾ ਵਧੀਆ ਨੌਲੇਜ, ਤੁਹਾਡੀ ਵਧੀਆ ਨੌਲੇਜ ਹੈਗੀ ਹੈ, ਠੀਕ ਹੈ, ਔਰ ਉਸ ਚੀਜ਼ ਦਾ ਤੁਸੀਂ ਵਧੀਆ ਯੂਜ਼ ਕਰ ਸਕਦੇ ਹੋ, ਤੇ ਇਹ ਚੀਜ਼ਾਂ ਤੋਂ ਪਿੱਛੇ ਹਟ ਜਾਓ। ਸਿੰਪਲ ਆਪਣੀਆਂ ਵੀਡੀਓਜ਼ ਬਣਾਓ, ਠੀਕ ਹੈ, ਚਾਹੇ ਸੋਸ਼ਲ ਮੁੱਦੇ ਤੇ, ਚਾਹੇ ਰੋਸਟ ਹੈ, ਇਹ ਹੈ, ਉਹ ਹੈ, ਠੀਕ ਹੈ, ਕਰੋ, ਕੋਈ ਪ੍ਰੋਬਲਮ ਨਹੀਂ ਹੈ। ਲਾਈਵ ਬੈਠਣਾ, ਲਾਈਵ ਬੈਠੋ, ਠੀਕ ਹੈ, ਫਿਰ ਹੋਰ ਕਿਸੇ ਨੂੰ ਲਾਈਵ ਬੈਠਣ ਤੋਂ ਰੋਕੋ ਨਾ। ਪੁਆਇੰਟ ਸਮਝੋ, ਠੀਕ ਹੈ। ਕੱਲ ਨੂੰ ਨਾ, ਚਲੋ ਮੈਂ ਹੋਰ ਨਹੀਂ ਕੁਝ ਕਹਿਣਾ ਹੈਗਾ, ਮੇਰੇ ਭਰਾ ਹੈਗੇ ਛੋਟੇ, ਭਰਾਵਾਂ ਵਰਗੇ ਹੈਗੇ ਆ, ਤਾਂ ਕੋਈ ਨਹੀਂ, ਕਈ ਵਾਰੀ ਆਪਣੇ ਆਪ ਨੂੰ ਵੀ ਸਮਝਾਉਣਾ ਪੈ ਜਾਂਦਾ ਹੈਗਾ। ਤੇ ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹਿ ਦਿੰਦੀ ਹੈਗੀ ਆ, ਕਿਸੇ ਤੋਂ ਪੈਸੇ ਮੰਗਣਾ ਠੱਗੀ ਨਹੀਂ ਹੈ, ਠੀਕ ਹੈ ਜੀ। ਠੱਗੀ ਕੀ ਹੈ? ਜੋ ਅਮਰਤਾ ਨੇ ਕੀਤੀ ਹੈ, ਸਮਝ ਗਏ? ਸੇਵਾ ਦੇ ਨਾਂ ਤੇ ਪੈਸੇ ਲਏ, ਅੱਗੇ ਸੇਵਾ ਪਹੁੰਚੀ ਕਿ ਨਹੀਂ ਪਹੁੰਚੀ, ਉਹਦਾ ਕੋਈ ਪ੍ਰੂਫ ਨਹੀਂ ਹੈ, ਨਾ ਸਾਡੇ ਕੋਲ ਬੈਂਕ ਸਟੇਟਮੈਂਟਸ ਆਈਆਂ। ਹਜੇ ਇੱਕ ਤੋਂ ਬਾਰਾਂ ਸੌ ਡਾਲਰ ਦਾ ਹਿਸਾਬ ਵੀ ਲੈਣਾ ਹੈਗਾ, ਉਹ ਮੁੱਦਾ ਵੀ ਕਿਸੇ ਦਿਨ ਤੁਹਾਨੂੰ ਦੱਸਾਂਗੇ, ਠੀਕ ਹੈ। ਹਜੇ ਤੱਕ ਮਤਲਬ ਇਹਨਾਂ ਬਾਰੇ ਕਿਸੇ ਨੇ ਨਹੀਂ ਬੋਲਿਆ ਆ ਕੇ ਵੀ ਹਾਂ, ਅਸੀਂ ਸੇਵਾ ਲਈ ਪੈਸੇ ਪਾਏ ਸੀ ਤੇ ਸੇਵਾ ਨਹੀਂ ਹੋਈ ਜਾਂ ਸਾਡੀ ਸੇਵਾ ਦੇ ਪੈਸਿਆਂ ਦਾ ਗਲਤ ਯੂਜ਼ ਹੋਇਆ, ਠੀਕ ਹੈ। ਇਹ ਚੀਜ਼ ਕਰਦੇ ਤਾਂ ਉਹ ਠੱਗੀ ਹੁੰਦੀ ਹੈ, ਠੱਗ ਚੋਰ ਫਿਰ ਤੁਸੀਂ ਕਹਿ ਸਕਦੇ ਹੋ। ਬਟ ਕਿਸੇ ਨੇ ਪੈਸੇ ਮੰਗੇ, ਉਹ ਐਥੀਕਲੀ ਗਲਤ ਹੈ, ਐਥੀਕਲੀ ਉਹ ਗਲਤ ਹੈ, ਲੇਕਿਨ ਉਸ ਬਿਹਾਫ ਤੇ ਤੁਸੀਂ ਉਹਨਾਂ ਨੂੰ ਠੱਗ ਚੋਰ ਨਹੀਂ ਕਹਿ ਸਕਦੇ, ਠੀਕ ਹੈ। ਮੇਰਾ ਪੁਆਇੰਟ ਇਹ ਹੈ, ਹੁਣ ਤੁਸੀਂ ਦੱਸਣਾ ਹੈਗਾ, ਠੀਕ ਹੈ। ਤੇ ਮੇਰੇ ਜਿਹੜੇ ਰੋਸਟਰ ਵੀਰ ਭੈਣ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਠੀਕ ਹੈ, ਉਹ ਵੀ ਤੁਸੀਂ ਉਹਨਾਂ ਨੇ ਵੀ ਕਿਸੇ ਨੇ ਨਹੀਂ ਕਿਹਾ ਹੋਣਾ, ਆਈ ਐਮ ਸ਼ੋਰ, ਠੀਕ ਹੈ, ਵੀ ਹਾਂ ਇਹ ਠੱਗ ਚੋਰ ਹੈਗੇ ਆ, ਠੀਕ ਹੈ। ਉਹਨਾਂ ਨੇ ਵੀ ਇਹੀ ਕਿਹਾ ਵੀ ਪੈਸੇ ਮੰਗਣੇ ਗਲਤ ਹੈ, ਉਥੇ ਬੰਦਾ ਆਪਣੀ ਗਲਤੀ ਮੰਨ ਲਵੇ, that's it. Point ਸਮਝੇ? ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਤੇ ਹਾਂਜੀ, ਇੱਕ ਗੱਲ ਹੋਰ, ਜਿਹਦੀ ਵੀ ਅੱਗੇ ਤੋਂ ਸੇਵਾ ਕਰਨੀ ਹੋਵੇ ਨਾ, ਕਿਸੇ ਦਾ ਇਲਾਜ ਇਹ ਉਹ ਹੈਨਾ, ਤਾਂ ਦੇਖ ਲਿਆ ਕਰੋ ਅਗਲੇ ਦੇ ਵਿੱਚ ਇਨਸਾਨੀਅਤ ਕਿੰਨੀ ਕੁ ਹੈ, ਕਿੰਨੇ ਕੁ ਨਿਮਾਣੇ ਹੈ ਐਕਚੁਅਲ ਤੌਰ ਤੇ, ਠੀਕ ਹੈ ਨਾ। ਨਹੀਂ ਤਾਂ ਜਿਹਦੀ ਕੋਈ ਇਦਾਂ ਹੈਲਪ ਹੋਈ ਹੋਵੇ ਨਾ, ਤੇ ਉਹਦਾ ਤਾਂ ਅੱਖਾਂ ਹੀ ਨਹੀਂ ਉੱਪਰ ਹੁੰਦੀਆਂ, ਉਹਦੇ ਤਾਂ ਹੱਥ ਜੁੜੇ ਐ ਐ ਐਂ ਹੀ ਰਹਿੰਦੇ ਹੈਗੇ ਆ, ਭਈ ਤੁਹਾਡੇ ਕਾਰਨ ਮੇਰਾ ਕੰਮ ਹੋ ਗਿਆ, ਠੀਕ ਹੈ। ਤੇ ਚਲੋ, ਮੈਂ ਜਿੰਨਾ ਜੋ ਕਹਿਣਾ ਸੀ ਕਹਿ ਤਾ, ਹੁਣ ਮੇਰੇ ਤੇ ਪਤਾ ਨਹੀਂ ਕਿਹੜਾ ਸਾਰੇ ਰਲ ਕੇ ਬੰਬ ਫੋੜਨਗੇ। ਚਲੋ ਕੋਈ ਗੱਲ ਨਹੀਂ, ਮਿਲਦੇ ਫਿਰ ਅਗਲੀ ਵੀਡੀਓ 'ਚ। ਐਨ ਕੀ ਹੈ ਯਾਰ, ਹਰ ਵਾਰ ਜਿਹੜੀ ਵੀਡੀਓ ਬਣਾਉਣੀ ਹੁੰਦੀ ਉਹਦੀ ਜਗ੍ਹਾ ਤੇ ਕੋਈ ਹੋਰ ਵੀਡੀਓ ਬਣਾਉਣੀ ਪੈ ਜਾਂਦੀ ਹੈ। ਮਿਲਦੇ ਹਾਂ ਜੀ ਫਿਰ, ਸਤਿ ਸ਼੍ਰੀ ਅਕਾਲ ਜੀ।